ਕਿ ਨੂੰ ਦਿਨੇ ਸਰਪਰੂਪਨ ਸਰਪਰੂਪਸੇ ਅੱਜ ਸਰਹੱਦ ਤੇ ਲੋਕਤਾਲ ਤਸੀ ਕੀ ਕਹਿਣਾ ਚਾਹੁੰਗੇ ਅੱਜ ਦੇ ਸਭ ਤੋਂ ਪਹਿਲਾਂ ਸਾਰੇ ਨੂੰ ਸਤਿ ਸ਼੍ਰੀ ਅਕਾਲ ਮੈਂ ਦੱਸਣਾ ਚਾਹਨਾ ਮੈਂ ਸੁਰੇਸ਼ ਕੁਮਾਰ ਗੁਇਲ ਸੀਜੀਐਮ ਕੰਸੈਕਟਰੀ ਡੀਐਲਐਸ ਐਬਟਿੰਡਾ ਮਾਂ ਜੋਕ ਸੁਪਰੀਮ ਕੋਰਟ ਦੀ ਰਹਿਨਵਾਈ ਅੰਡਰ ਸਾਡੇ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਹਿਸ਼ਾਰ ਨਿਰਦੇਸ਼ਾਂ ਦੇ ਅੰਡਰ ਸਾਡੇ ਚੇਅਰਮੈਨ ਸਾਹਿਬ ਵੱਲੋਂ ਜੋ ਕਿ ਜ਼ਿਲ੍ਹਾ ਐਂਡ ਸੈਸ਼ਨ ਹੈਜ਼ ਹੈਗੇ ਨੇ ਉਹਨਾਂ ਦੀ ਅਗਵਾਈ ਦੇ ਵਿੱਚ ਅਸੀਂ ਅੱਜ ਇੱਕ ਇਸ ਸਾਲ ਦੀ ਪਹਿਲੀ ਲੋਕ ਅਦਾਲਤ ਲਗਾ ਰਹੇ ਹਾਂ ਜਿਹੜੀ ਕਿਸ ਨੂੰ ਪਤਾ ਵੀ ਇਹ ਸਾਲ ਦੇ ਵਿੱਚ ਕੌਮੀ ਕੌਮੀ ਤੌਰ ਤੇ ਚਾਰ ਅਦਾਲਤਾਂ ਲੱਗਦੀਆਂ ਨੇ ਅੱਜ ਪਹਿਲੀ ਹੈ ਸੋ ਇਸ ਅਦਾਲਤ ਦੇ ਵਿੱਚ ਅਸੀਂ ਸਾਰਾ ਸੈਟੀਸਫੈਕ ਡਿਵੀਜ਼ਨ ਜੀਤ ਜੀ ਅਸੀਂ ਤਲਵੰਡੀ ਫੂਲ ਵੀ ਬੈਂਚ ਦਾ ਗਠਨ ਕੀਤਾ ਹੋਇਆ ਹੈ ਔਰ 23000 ਤੋਂ ਉੱਪਰ ਜਿਹੜੇ ਅੱਜ ਸਾਡੇ ਕੋਲੇ ਕੇਸੇ ਲੱਗੇ ਹੋਏ ਨੇ ਇਹਨਾਂ ਕੇਸਾਂ ਦੇ ਵਿੱਚ ਜ਼ਿਆਦਾ ਮੋਸਲੀ ਮੈਟ੍ਰਿਮੋਨিয়াল ਕੇਸਸ ਚੈਕ ਨਾਲ ਡਿਸਹਨਰ ਕੇਸਸ ਜਾਂ ਜਿਹੜੇ ਟੈਕਨਲ ਰਿਲੇਟਿਡ ਕੇਸਸ ਨੇ ਉਸ ਤੋਂ ਇਲਾਵਾ ਬੈਂਕ ਦੇ ਪ੍ਰੀ ਲਿਟੀਗੇਸ਼ਨ ਕੇਸਸ ਜਿਵੇਂ ਕਿ ਹਲੇ ਬੈਂਕ ਕਿਸੇ ਨੇ ਕੇਸ ਬੈਂਕ ਨੇ ਪੈਸੇ ਲੈਣੇ ਨੇ ਪਰ ਉਹ ਕੇਸ ਨਹੀਂ ਪਾਇਆ ਤਾਂ ਕਿ ਪਾਰਟੀਆਂ ਨੂੰ ਜਿਹੜੇ ਬਾਅਦ ਵਾਲੇ ਖਰਚੇ ਨੇ ਉਹਨਾਂ ਤੋਂ ਬਚਾਇਆ ਜਾ ਸਕੇ ਇਸ ਤਰ੍ਹਾਂ ਦੇ ਅਸੀਂ ਕੇਸਸ ਰੱਖੇ ਹੋਏ ਨੇ ਤਾਂ ਕਿ ਲੋਕਾਂ ਦੀ ਇੱਕ ਤਖ਼ਜ਼ਲਖਵਾਰੀ ਰੁਕੇ ਦੂਸਰਾ ਉਹਨਾਂ ਦੇ ਪੈਸੇ ਦੀ ਬਚਤ ਹੋਵੇ ਨਾਲੇ ਉਹਨਾਂ ਦਾ ਜਿਹੜਾ ਸਮਾਂ ਉਹ ਵੀ ਘਟਣ ਲੱਗੇ ਅਸਰ ਖਜ਼ਲਖਵਾਰੀ ਦੀ ਗੱਲ ਕੀਤੀ ਹੈ ਕਿ ਕਾਫੀ ਲੋਕਾਂ ਨੇ ਸੁਣਨ ਚ ਆਏ ਕਿ ਉਹਨਾਂ ਨੂੰ ਫਿਰ ਵੀ ਲੋਕ ਅਦਾਲਤ ਦੇ ਵਿੱਚ ਆ ਕੇ ਵੀ ਖਜ਼ਲਖਵਾਰੀ ਹੁੰਦੇ ਨੇ ਉਹ ਮੈਨੂੰ ਸੁਣਵਾਈ ਨਹੀਂ ਹੁੰਦੀ ਨਹੀਂ ਦੇਖੋ ਇਹ ਗੱਲੇ ਇਹ ਗੱਲ ਬਿਲਕੁਲ ਗਲਤ ਹੈ ਕਿਉਂਕਿ ਜੇ ਉਹਨਾਂ ਦੇ ਕੇਸ ਲਿਸਟ ਲੱਗਿਆ ਹੋਇਆ ਹੈ ਤਾਂ ਸਾਡੇ ਜੱਜ ਸਾਹਿਬਾਨ ਨੇ ਸਾਰਿਆਂ ਨੂੰ ਉਹਨਾਂ ਨੂੰ ਸੁਣਨਾ ਹੁੰਦਾ ਹੋ ਸਕਦਾ ਹੈ ਵੀ ਉਹਨਾਂ ਦਾ ਟਾਈਮ ਲੱਗ ਜੇਵੇ ਜਾਂ ਉਹਨਾਂ ਨੂੰ ਟਾਈਮ ਤੇ ਹਲੇ ਉਹਨਾਂ ਨੂੰ ਉਹਨਾਂ ਦੇ ਸਰ ਨਾ ਸੁਣਵਾਈ ਹੋ ਸਕੇ ਪਰ ਇਹ ਨਹੀਂ ਹੋ ਸਕਦਾ ਵੀ ਉਹਨਾਂ ਦੇ ਕੇਸਾਂ ਦੀ ਸੁਣਵਾਈ ਨਹੀਂ ਹੁੰਦੀ ਹਾਂ ਕਿਉਂਕਿ ਰਸ਼ ਜ਼ਿਆਦਾ ਹੁੰਦਾ ਹੈ ਉਹਨਾਂ ਨੂੰ ਆਪਣੇ ਆਪ ਨੂੰ ਇਹ ਲੱਗਦਾ ਵੀ ਸ਼ਾਇਦ ਸਾਡਾ ਕੇਸ ਨਹੀਂ ਸੁਨਿਆ ਜਾਣਾ ਪਰ ਨਹੀਂ ਕੇਸ ਦੀ ਸੁਣਵਾਈ ਹੁੰਦੀ ਹੈ ਔਰ ਸਾਰੇ ਹੀ ਬੈਂਚ ਜਿਹੜੇ ਸਾਡੇ ਜਿਹੜੇ ਵੀ ਇਸ بڑے ਐਕਸਪੀਰੀਅੰਸ ਨੇ ਉਹਨਾਂ ਨੇ ਹਮੇਸ਼ਾ ਹਰੇਕ ਬੰਦੇ ਦੀ ਸੁਣਵਾਈ ਕਰਨੀ ਹੁੰਦੀ ਹੈ। ਬਾਕੀ ਜੇ ਕਿਸੇ ਨੂੰ ਲੱਗਦਾ ਵੀ ਮੇਰੇ ਕੇਸ ਦੀ ਸੁਣਵਾਈ ਨਹੀਂ ਹੋ ਰਹੀ ਤਾਂ ਸਾਡਾ ਦਫਤਰ ਜਿਹੜਾ ਹਮੇਸ਼ਾ ਖੁੱਲਾ ਰਹੇਗਾ। ਉਹਨਾਂ ਨੂੰ ਉਹ ਸਾਡੇ ਕੋਲੇ ਵੀ ਆ ਕੇ ਮਿਲ ਸਕਦੇ ਨੇ ਤਾਂ ਕਿ ਅਸੀਂ ਮਾਨਜੋਗ ਜੋ ਵੀ ਜਨ ਸਭ ਕੋਲੇ ਕੇਸ ਲੱਗਿਆ ਹੋਇਆ ਉਹਨਾਂ ਨੂੰ ਉਹਨਾਂ ਬਾਰੇ ਦੱਸ ਸਕੀਏ ਵੀ ਇਹਨਾਂ ਦੀ ਥੋੜੀ ਜੀ ਕੇਸ ਦੀ ਸੁਣਵਾਈ ਜਲਦੀ ਕੀਤੀ ਜਾਵੇ। ਸਰ ਕੋਈ ਪੀੜਤ ਵਿਅਕਤੀ ਹੁੰਦਾ ਤੁਹਾਡੇ ਨਾਲ ਕਿਵੇਂ ਸੰਪਰਕ ਕਰ ਸਕਦਾ? ਬਿਲਕੁਲ ਸਹੀ ਹੈ ਸਾਡੇ ਕੋਲੇ ਤੁਸੀਂ ਦੇਖਾਂਗੇ ਸਾਡੇ ਟੋਲ ਫ੍ਰੀ ਨੰਬਰ ਨੇ ਤੁਸੀਂ ਪੜੋਗੇ ਪਿੱਛੇ ਵੀ ਲਿਖਿਆ ਹੋਇਆ 15100 ਇਹ ਇੱਕ ਤਈ ਟੋਲ ਫਰੀ ਨੰਬਰ ਹੈ ਇਸ ਤੋਂ ਸਾਡੇ ਨਾਲ ਕੰਟੈਕਟ ਕੀਤਾ ਜਾ ਸਕਦਾ ਹੈ ਸਾਡੇ ਦਫ਼ਤਰ ਜਿਹੜਾ ਹੈ ਕਿ ਡਿਸਟ੍ਰਿਕਟ ਕੂਰ ਬਠਿੰਡਾ ਦੇ ਵਿੱਚ ਈਵਨ ਤਲਵੰਡੀ ਫੂਲ ਵੀ ਸਾਡੇ ਜਿਹੜੇ ਆਫੀਸਰਸ ਬਣੇ ਹੋਏ ਨੇ ਇਹਨਾਂ ਤੇ ਵੀ ਤੁਸੀਂ ਸੰਪਰਕ ਕਰ ਸਕਦੇ ਹੋ ਬਾਕੀ ਸਾਡੀ ਇੱਕ ਨੈਸ਼ਨਲ ਲੈਵਲ ਤੇ ਵੀ ਹੈ ਤੇ ਆਪਣਾ ਸਟੇਟ ਲੈਵਲ ਤੇ ਇੱਕ ਸਾਡੀ ਸਪੈਸ਼ਲ ਆਈਡੀ ਬਣੀਆਂ ਹੁੰਦੀਆਂ ਨੇ ਜੇ ਤੁਸੀਂ ਲੌਗ ਇਨ ਕਰੋਗੇ ਤਾਂ ਉਹਨਾਂ ਦੇ ਥਰੂ ਤੁਸੀਂ ਕੋਈ ਵੀ ਐਪਲੀਕੇਸ਼ਨ ਜੇ ਤੁਸੀਂ ਫਾਈਲ ਕਰਦੇ ਹੋ ਜਾਂ ਤੁਸੀਂ ਆ ਕੇ ਪਰਸਨਲੀ ਸੰਪਰਕ ਕਰਦੇ ਹੋ ਤਾਂ ਸਾਡੇ ਤੋਂ ਜੋ ਵੀ ਸਹਾਇਤਾ ਹੈ ਉਹ ਲੈ ਸਕਦੇ ਹੋ ਸਰ ਜੇ ਨਸ਼ਾ ਦੀ ਗੱਲ ਕਰੀਏ ਤਾਂ ਨਸ਼ਾ ਕਰਨ ਘਰਾਂ ਦੇ ਘਰ ਬਰਬਾਦ ਹੋ ਰਹੇ ਨੇ ਤਾਂ ਉਹਨਾਂ ਬਾਰੇ ਕੀ ਕਹਿਣਾ ਚਾਹੋਗੇ ਜ਼ਿਲ੍ਹਾ ਪ੍ਰਸ਼ਾਸਨ ਵੀ ਐਸਐਸਪੀ ਮੈਡਮ ਵੀ ਕਰ ਰਹੇ ਨੇ ਇਸ ਕੰਮ ਬਾਰੇ ਦੇਖੋ ਨੌਜਵਾਨਾਂ ਨੂੰ ਨਸ਼ਾ ਵਾਸਤੇ ਦੇਖੋ ਅਸੀਂ ਤਾਂ ਕਹਾਂਗੇ ਵੀ ਜਿਹੜੇ ਨੌਜਵਾਨ ਨਸ਼ੇ 'ਚ ਪਏ ਹੋਏ ਨੇ ਉਹਨਾਂ ਨੂੰ ਇਹ ਨਸ਼ਾ ਤਿਆਗ ਦੇਣਾ ਚਾਹੀਦਾ ਕਿਉਂਕਿ ਉਹਨਾਂ ਨੂੰ ਵੀ ਪਤਾ ਹੈ ਉਹਨਾਂ ਨੂੰ ਵੀ ਇਸ ਗੱਲ ਦਾ ਪੂਰਾ ਪਤਾ ਹੈ ਵੀ ਆਉਣ ਵਾਲਾ ਜਿਹੜਾ ਸਾਡਾ ਜਿਹੜਾ ਸਮਾਂ ਉਹ ਖਰਾਬ ਹੀ ਨਿਕਲੇਗਾ ਕਿਉਂਕਿ ਅਸੀਂ ਕਾਨੂੰਨ ਦੇ ਦਾਇਰੇ 'ਚ ਬੱਦੇ ਹੋਏ ਹਾਂ ਸਾਡੇ ਕੋਲ ਤਾਂ ਜੋ ਕੇਸ ਆਂਦਾ ਹੈ ਅਸੀਂ ਤਾਂ ਉਹਨਾਂ ਦੀ ਹੀ ਸੁਨਵਾਈ ਕਰ ਸਕਦੇ ਹਾਂ ਬੀਇੰਗ ਐ ਡੀ ਐਲ ਐਸ ਐ ਸੈਕਟਰੀ ਸਾਡਾ ਮੇਰਾ ਫਰਜ਼ ਬੰਦਾ ਹੈ ਵੀ ਉਹਨਾਂ ਨਸ਼ੇ ਤੇ ਜਿਹੜੇ ਲੋਕ ਪਏ ਹੋਏ ਨੇ ਉਹਨਾਂ ਨੂੰ ਅਸੀਂ ਰੀਹੈਬਿਲੀਟੇਸ਼ਨ ਸੈਂਟਰ ਤੱਕ ਲੈ ਕੇ ਆਈਏ ਤਾਂ ਕਿ ਉਹ ਆਪਣੇ ਆਪ ਨੂੰ ਦੁਬਾਰਾ ਸਮਾਜ ਦੇ ਵਿੱਚ ਸਾਡੀ ਸਮਾਜ ਦੀ ਜਿਹੜੀ ਜੋ ਲਹਿਰ ਹੈ ਉਹਦੇ ਵਿੱਚ ਸ਼ਾਮਲ ਹੋਣ ਔਰ ਮੈਂ ਇੱਛਾ ਰੱਖਦਾ ਹਾਂ ਵੀ ਸਾਰੇ ਹੀ ਜਿਹੜੇ ਬੰਦੇ ਨਸ਼ਾ ਕਰ ਰਹੇ ਨੇ ਉਹਨਾਂ ਨੂੰ ਇਹਨਾਂ ਨੂੰ ਛੱਡਣਾ ਚਾਹੀਦਾ ਤੇ ਸਾਡੇ ਆਮ ਸਮਾਜ ਦਾ ਇੱਕ ਹਿੱਸਾ ਬਣਨਾ ਚਾਹੀਦਾ ਸਰ ਅੱਜ ਅੰਤਰਰਾਸ਼ਟਰੀ ਮਹਿਲਾ ਦਿਵਸ ਹੈ ਸੜੀਆਂ ਪੈਣਾ ਲਈ ਥੋੜਾ ਸੰਦੇਸ਼ ਦੇਖੋ ਮੈਂ ਕਿਉਂਕਿ ਜੇ ਕੋਈ ਕਹਿੰਦਾ ਵੀ ਮੈਂ ਮਹਿਲਾ ਬਾਰੇ ਕੁਝ ਦੱਸ ਸਕਦਾ ਤਾਂ ਮੈਂ ਕਹਾਂਗਾ ਵੀ ਉਹ ਥੋੜਾ ਜਿਹਾ ਘੱਟ ਨੌਲੇਜ ਰੱਖਦਾ ਕਿਉਂਕਿ ਲੇਡੀਜ਼ ਬਾਰੇ ਦੱਸਣਾ ਤਾਂ ਸ਼ਾਇਦ ਸਾਰੀ ਸਮੁੰਦਰ ਦੀ ਸ਼ਾਹੀ ਵੀ ਸੁੱਕ ਜਾਏਗੀ ਵੀ ਉਹਨਾਂ ਦਾ ਕੋਈ ਆਪਾਂ ਵਿਖਾਨ ਨਹੀਂ ਕਰ ਸਕਦੇ ਮੈਂ ਇੱਕ ਅੱਜ ਇੱਕ ਮੈਂ ਸ਼ੇਅਰ ਪੜ੍ਹ ਰਿਆ ਸੀਗਾ ਉਹਦੇ ਵਿੱਚ ਲਿਖਿਆ ਹੈ ਵੀ ਔਰਤ ਕਿਸੇ ਗੁਲਾਬ ਦੀ ਮੁਹਤਾਜ ਨਹੀਂ ਉਹ ਤਾਂ ਖੁਦ ਹੀ ਬਾਗਬਾਨ ਹੈ ਪੂਰੀ ਕਹਿਣਾਤ ਹੈ ਠੀਕ ਹੈ ਕਿ ਨਹੀਂ ਇਸ ਕਰਕੇ ਮੈਂ ਤਾਂ ਕਹਾਂਗਾ ਵੀ ਸਾਡੇ ਮਾਮਾ ਤੀਆਂ ਤੀਆਂ ਅੱਜ ਜੋ ਸਮਾਜ ਹੈ ਸਾਡਾ ਉਹਨਾਂ ਨੇ ਸਿਰਜਿਆ ਔਰ ਮੈਂ ਉਹਨਾਂ ਦੀ ਅੱਛੀ ਸਿਹਤ ਵਾਸਤੇ ਉਹਨਾਂ ਦੇ ਕਹਾ ਸਕਸੈਸਫੁਲ ਵਾਸਤੇ ਰੱਬ ਕੋਲੋਂ ਦੁਆ ਕਰਦਾ ਹਾਂ ਵੀ ਉਹ ਸਾਡੀਆਂ ਪੈਨਾ ਮਾਮਾ ਇਸੇ ਤਰ੍ਹਾਂ ਹੀ ਸਾਡੇ ਜਿਹੜੇ ਮਨੁੱਖੀ ਜਾਤ ਨੂੰ ਇਹ ਸਿਰਜਦੇ ਰਹਿਣ ਤੇ ਉਹਨਾਂ ਦੀ ਸੇਵਾ ਕਰਦੇ